ਸ਼ੱਕਰ ਖੰਡ ਨਿਵਾਤ ਗੁੜ ਫਰੀਦਾ। ਸ਼ੱਕਰ ਖੰਡ ਨਿਵਾਤ ਗੁੜ, ਨਿਵਾਤ ਗੁੜ, ਨਿਵਾਤ ਗੁੜ ਫਰੀਦਾ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓੁ ਮਾਂਝਾ ਦੁਧੁ, ਮਾਖਿਓੁ ਮਾਂਝਾ ਦੁਧੁ। ਸ਼ੱਕਰ ਖੰਡ ਨਿਵਾਤ ਗੁੜ। ਸਭੇ ਵਸਤੂ ਮਿੱਠੀਆਂ, ਸਭੇ ਵਸਤੂ ਮਿੱਠੀ, ਰੱਬ ਨ ਪੁਜਨ ਤੁਧ। ਸਭੇ ਵਸਤੂ ਮਿੱਠੀਆਂ, ਸਭੇ ਵਸਤੂ ਮਿੱਠੀਆਂ, ਰੱਬ ਨ ਪੁਜਨ ਤੁਧ, ਰੱਬ ਨ ਪੁਜਨ ਤੁਧ, ਰੱਬ ਨ ਪੁਜਨ ਤੁਧ, ਰੱਬ ਨ ਪੁਜਨ ਤੁਧ। ਸਭੇ ਵਸਤੂ ਮਿੱਠੀਆਂ, ਸਭੇ ਵਸਤੂ ਮਿੱਠੀ ਰੱਬ ਨ ਪੁੱਜਨ ਤੁਧ, ਰੱਬ ਨ ਪੁੱਜਨ ਤੁਧ, ਰੱਬ ਨ ਪੁੱਜਨ ਤੁਧ, ਰੱਬ ਨ ਪੁੱਜਨ ਤੁਧ। ਸ਼ੱਕਰ ਖੰਡ ਨਿਵਾਤ ਗੁੜ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਸ਼ੱਕਰ ਖੰਡ ਨਿਵਾਤ ਗੁੜ। ਪਿਆਰੀ ਸਾਧ ਸੰਗਤ ਜੀ, ਜੋ ਅਸੀਂ ਸ਼ਲੋਕ ਗਾਇਨ ਕੀਤਾ ਹੈ, ਇਹਦੀ ਗੁਰੂ ਗ੍ਰੰਥ ਸਾਹਿਬ ਵਿੱਚ ਬਣਤਰ 1379 ਅੰਕ ਤੇ ਫਰੀਦ ਜੀ ਦੇ ਲੜੀਵਾਰ ਉੱਥੇ ਸ਼ਲੋਕ ਦਰਜ ਹਨ। ਫਰੀਦ ਜੀ ਦੇ 130 ਸ਼ਲੋਕਾਂ ਚੋਂ ਕਰੀਬਨ 15 ਸ਼ਲੋਕ ਗੁਰੂ ਪਾਤਸ਼ਾਹ ਦੇ ਹਨ। ਟੋਟਲ 130 ਸ਼ਲੋਕਾਂ ਚੋਂ ਅਸੀਂ ਅੱਜ ਲੜੀਵਾਰ ਸ਼ਲੋਕਾਂ 'ਚ ਫਰੀਦ ਜੀ ਦਾ 27 ਨੰਬਰ ਸ਼ਲੋਕ ਗਾਇਨ ਕੀਤਾ। ਇਹਨਾਂ ਸ਼ਲੋਕਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਗਾਉਂਦੇ ਹਾਂ, ਤੇ ਇਹਨਾਂ ਵਿੱਚ ਇੱਕ ਬੜੀ ਸੁਆਦਲੀ ਚੀਜ਼ ਹੈ, ਉਹ ਇਹ ਕਿ ਕੁਝ ਸ਼ਲੋਕ ਤਾਂ ਆਪਣੇ ਆਪ ਵਿੱਚ ਇਕੱਲਾ ਇੱਕ ਸਬਜੈਕਟ ਹਨ, ਲੇਕਿਨ ਕੁਝ ਸ਼ਲੋਕ ਲੜੀਵਾਰ ਜਦੋਂ ਉਹਨਾਂ ਨੂੰ ਵਿਚਾਰੋ ਤਾਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਜਦੋਂ ਅਸੀਂ ਅਗਲੇ ਪਿਛਲੇ ਸ਼ਲੋਕਾਂ ਨੂੰ ਨਾਲ ਨਾਲ ਵਿਚਾਰਦੇ ਹਾਂ ਤਾਂ ਬਹੁਤ ਕੁਝ ਜੋ ਸਮਝ ਵਿੱਚ ਆਉਂਦਾ ਹੈ, ਉਹ ਸਾਡੇ ਵਾਸਤੇ ਗੁਰੂ ਪਾਤਸ਼ਾਹ ਜੀ ਦੀ ਦਿੱਤੀ ਹੋਈ ਸੁਮੱਤ, ਵਿਵੇਕ ਬੁੱਧੀ ਵਧਾਉਣ ਦੇ ਵਾਸਤੇ ਲਾਹੇਵੰਦ ਹੁੰਦਾ ਹੈ। ਇਸ ਕਰਕੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਜਿਤਨਾ ਵੱਧ ਤੋਂ ਵੱਧ ਬਾਣੀ ਨੂੰ ਅਗਲੇ ਪਿਛਲੇ ਸ਼ਲੋਕਾਂ ਨੂੰ ਨਾਲ ਨਾਲ ਵਿਚਾਰ ਕੇ ਪੜ੍ਹੀਏ। ਜੇ ਸ਼ਬਦ ਹੈ ਤਾਂ ਅਗਲੇ ਪਿਛਲੇ ਸ਼ਬਦਾਂ ਨੂੰ ਵੀ ਨਾਲ ਨਾਲ ਵਿਚਾਰ ਕੇ ਪੜ੍ਹੀਏ ਅਤੇ ਜਿੱਥੋਂ ਜਿੱਥੋਂ ਟੌਪਿਕ ਸ਼ੁਰੂ ਹੁੰਦਾ ਹੈ ਉੱਥੋਂ ਵਿਚਾਰ ਕੇ ਪੜ੍ਹੀਏ। ਇਸ ਤਰ੍ਹਾਂ ਸਾਨੂੰ ਬਾਣੀ ਦੀ ਜ਼ਿਆਦਾ ਸਮਝ ਆਉਂਦੀ ਹੈ।
ਬਾਣੀ ਦੇ ਲਫ਼ਜ਼ੀ ਅਰਥ ਕਰਨਾ, ਬਾਣੀ ਦੀ ਵਿਆਕਰਣ ਨੂੰ ਵਿਚਾਰਨਾ, ਬਾਣੀ ਦੇ ਭਾਵ ਅਰਥ ਤੱਕ ਪਹੁੰਚਾਉਣ ਵਾਸਤੇ ਲਾਹੇਵੰਦ ਹੁੰਦਾ ਹੈ। ਅਲਟੀਮੇਟਲੀ ਸਾਡਾ ਸਭ ਦਾ ਗੋਲ ਹੋਣਾ ਚਾਹੀਦਾ, ਮਨ ਅੰਦਰ ਏਮ ਹੋਣਾ ਚਾਹੀਦਾ ਕਿ ਇਸ ਸ਼ਬਦ ਦਾ ਭਾਵ ਅਰਥ ਕੀ ਹੈ। ਭਾਵ ਅਰਥ ਸਾਨੂੰ ਸਿਖਾਉਂਦਾ ਹੈ ਕਿ ਤੂੰ ਇਸ ਨੂੰ ਅਮਲੀ ਤੌਰ 'ਤੇ ਪ੍ਰੈਕਟੀਕਲੀ ਕਿਵੇਂ ਜੀਣਾ ਹੈ। ਜਦੋਂ ਤੱਕ ਅਸੀਂ ਭਾਵ ਅਰਥ ਤੱਕ ਨਹੀਂ ਪਹੁੰਚਦੇ, ਤਾਂ ਤੱਕ ਅਸੀਂ ਲਫ਼ਜ਼ੀ ਅਰਥਾਂ ਤੱਕ ਔਰ ਗ੍ਰਾਮਰ ਤੱਕ ਮਹਦੂਦ ਰਹਿ ਜਾਂਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਬਾਣੀ ਨੂੰ ਪੜ੍ਹਨਾ, ਫਿਰ ਬਾਣੀ ਨੂੰ ਸ਼ੁੱਧ ਉਚਾਰਨ ਮੁਤਾਬਕ ਪੜ੍ਹਨਾ, ਫਿਰ ਸ਼ੁੱਧ ਉਚਾਰਨ ਕਰਕੇ ਬਾਣੀ ਦੇ ਗ੍ਰਾਮਰ ਨੂੰ ਧਿਆਨ ਨਾਲ ਦੇਖਣਾ, ਫਿਰ ਉਸ ਦੀ ਬਣਤਰ ਨੂੰ ਦੇਖਣਾ, ਉਹਦੇ ਲਫ਼ਜ਼ੀ ਅਰਥਾਂ ਨੂੰ ਸਮਝਣ ਤੋਂ ਬਾਅਦ ਉਹਦੇ ਭਾਵ ਅਰਥਾਂ ਤੱਕ ਪਹੁੰਚਣਾ ਸਾਡਾ ਆਪਣਾ ਏਮ ਹੋਣਾ ਚਾਹੀਦਾ ਹੈ, ਤਾਂ ਕਿ ਸਹਿਜੇ ਸਹਿਜੇ ਮੈਂ ਬਾਣੀ ਦੀ ਗਹਿਰਾਈ ਤੱਕ ਉਤਰ ਸਕਾਂ। ਔਰ ਜਦੋਂ ਤੱਕ ਭਾਵ ਅਰਥ ਸਮਝ ਨਾ ਆਉਣ, ਤਾਂ ਤੱਕ ਅਸੀਂ ਲਕੀਰ ਕੇ ਫਕੀਰ ਹੁੰਦੇ ਹਾਂ। ਅਸੀਂ ਅੱਖਰਾਂ ਦੇ ਮੁਥਾਜ ਨਹੀਂ ਹਾਂ, ਅੱਖਰਾਂ ਦੀ ਪੂਜਾ ਅਸੀਂ ਨਹੀਂ ਕਰਦੇ ਹਾਂ। ਜੋ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੀੜ੍ਹੇ ਦੇ ਥੜੇ ਦੇ ਸਿੱਖ ਨਹੀਂ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਕਾਠੀ ਹੈ ਉਹਦੇ ਸਿੱਖ ਨਹੀਂ ਹਾਂ, ਜਿਹੜੇ ਕਾਗਜ਼ ਹਨ ਉਹਨਾਂ ਦੇ ਸਿੱਖ ਨਹੀਂ ਹਾਂ। ਇਹ ਗੱਲ ਮੈਂ ਇਸ ਕਰਕੇ ਸਾਂਝ ਕਰ ਰਿਹਾ ਕਿ ਅਸੀਂ ਸ਼ਬਦ ਗੁਰੂ ਦੇ ਸਿੱਖ ਹਾਂ। ਸ਼ਬਦ ਗੁਰੂ ਜੋ ਬਾਣੀ ਵਿੱਚ ਅੱਖਰ ਲਿਖੇ ਨੇ, ਇਹਨਾਂ ਦੇ ਪਿੱਛੇ ਜਿਹੜਾ ਸੁਨੇਹਾ ਮੈਨੂੰ ਸਮਝ ਆਉਂਦਾ ਹੈ, ਔਰ ਜਦੋਂ ਮੈਂ ਉਸ ਨੂੰ ਅਮਲੀ ਤੌਰ 'ਤੇ ਜੀਂਦਾ, ਉਹਨੂੰ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੋ ਅਸੀਂ ਇਸ ਤਰ੍ਹਾਂ ਇਸ ਨੂੰ ਜੀਣ ਦੀ ਜਾਚ ਸਿੱਖਦੇ ਹਾਂ। ਇਸ ਕਰਕੇ ਉਹਦੇ ਭਾਵ ਅਰਥਾਂ ਨੂੰ ਆਪਣੇ ਜੀਵਨ 'ਤੇ ਢੁਕਾਉਣ ਵਾਲੇ ਪੱਖੋਂ ਸਾਨੂੰ ਜ਼ਰੂਰ ਵਿਚਾਰਨਾ ਚਾਹੀਦਾ, ਤਾਂ ਗੱਲ ਸਮਝ ਆਏਗੀ ਕਿ ਗੁਰੂ ਸਾਹਿਬ ਕੀ ਕਹਿੰਦੇ ਨੇ। ਲਫ਼ਜ਼ੀ ਰਟਨ ਜਾਂ ਗਿਣਤੀਆਂ ਮਿਣਤੀਆਂ ਦੇ 5 ਲੱਖ ਪਾਠ ਕਰਨ ਦੇ ਮਹਾਤਮ ਵਾਲੇ ਭਰਮ ਵਿੱਚ, ਵਹਿਮ ਵਿੱਚ, ਪਾਖੰਡ ਵਿੱਚ ਸਾਨੂੰ ਨਹੀਂ ਜਾਣਾ। ਅਸੀਂ ਬਾਣੀ ਨੂੰ ਸਮਝ ਸਮਝ ਕੇ ਆਪਣਾ ਜੀਵਨ ਬਣਾਉਣਾ ਹੈ। ਜਿਹੜਾ ਫਰੀਦ ਜੀ ਦਾ ਸ਼ਲੋਕ ਅਸੀਂ ਪੜ੍ਹਿਆ, ਇਹਦੇ ਲਫ਼ਜ਼ੀ ਅਰਥ ਨੇ ਫਰੀਦਾ ਸ਼ੱਕਰ, ਸ਼ੱਕਰ ਸਾਰਿਆਂ ਨੂੰ ਪਤਾ ਕਿਹਨੂੰ ਕਹਿੰਦੇ ਨੇ, ਮਿੱਠੇ ਨੂੰ ਕਹਿੰਦੇ ਨੇ, ਜਿਹੜਾ ਅਸੀਂ ਗੁੜ ਵਾਂਗੂ ਆਪਣੇ ਘਰ ਵਿੱਚ ਚੂਰਾ ਕੀਤਾ ਹੋਇਆ ਸ਼ੱਕਰ ਨੂੰ ਦੇਖਦੇ ਹਾਂ। ਸ਼ੱਕਰ ਖੰਡ, ਖੰਡ ਮਤਲਬ ਚੀਨੀ, ਨਿਵਾਤ, ਨਿਵਾਤ ਹੁੰਦਾ ਮਿਸ਼ਰੀ, ਸ਼ੱਕਰ ਖੰਡ ਨਿਵਾਤ ਗੁੜ, ਗੁੜ ਨੂੰ ਵੀ ਅਸੀਂ ਸਾਰੇ ਜਾਣਦੇ ਹਾਂ। ਇਹ ਲਫ਼ਜ਼ੀ ਅਰਥ ਨੇ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓ, ਮਾਖਿਓ ਹੁੰਦਾ ਹੈ ਸ਼ਹਿਦ, ਹਨੀ।
ਮਾਝਾ ਮੱਝ ਦਾ ਦੁੱਧ, ਇਹ ਦੁੱਧ ਦੀ ਗੱਲ ਹੋ ਗਈ। ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹਨ। ਰੱਬ ਨਾ ਪੁੱਜਨ ਤੁਧ, ਮੀਨਸ ਇਹਨਾਂ ਦੀ ਮਿਠਾਸ ਮੈਨੂੰ ਰੱਬੀ ਗੁਣ ਵਾਲੀ ਮਿਠਾਸ ਨਹੀਂ ਦਿੰਦੀ ਹੈ। ਇਹ ਸਾਰੀਆਂ ਚੀਜ਼ਾਂ ਖਾਣ ਵਿੱਚ ਮਿੱਠੀਆਂ ਨੇ, ਲੇਕਿਨ ਜਿਤਨੀਆਂ ਅਸੀਂ ਮਿੱਠੀਆਂ ਚੀਜ਼ਾਂ ਖਾਂਦੇ ਹਾਂ ਉਹ ਖਾਣ ਵਿੱਚ ਸਵਾਦ ਲੱਗਦੀਆਂ ਨੇ, ਲੇਕਿਨ ਗੁਰੂ ਪਾਤਸ਼ਾਹ ਕਹਿੰਦੇ ਨੇ ਮਿੱਠੇ ਮੱਖ ਕਿਉਂ ਲਏ ਉਡਾਰੀ। ਜਿਵੇਂ ਗੁੜ ਉੱਤੇ ਜਾਂ ਮਿੱਠੇ ਉੱਤੇ ਆ ਕੇ ਮੱਖੀ ਬੈਠ ਜਾਂਦੀ ਹੈ, ਉਹਨੂੰ ਇਤਨਾ ਸਵਾਦ ਆਉਂਦਾ, ਪਰ ਉਹ ਗਿੱਲੇ ਜੇ ਗੁੜ ਉੱਤੇ ਆ ਕੇ ਬੈਠਣ 'ਤੇ ਉਹਦੇ ਪੈਰ ਉਹਦੇ 'ਚ ਖੁੱਭ ਜਾਂਦੇ ਨੇ, ਉਹ ਉੱਡ ਨਹੀਂ ਸਕਦੀ ਹੈ। ਅਸੀਂ ਮਿੱਠੇ ਨੂੰ ਖਾਂਦੇ ਹਾਂ, ਪਰ ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ। ਜਿਤਨਾ ਅਸੀਂ ਮਿੱਠਾ ਖਾਂਦੇ ਹਾਂ, ਭਾਵੇਂ ਅਸੀਂ ਉਸਨੂੰ ਮੈਡੀਕਲ ਟਰਮਸ ਵਿੱਚ ਡਾਇਬਟੀਜ਼ ਕਹਿੰਦੇ ਹਾਂ, ਜੋ ਮਰਜ਼ੀ ਕਹਿੰਦੇ ਹਾਂ, ਲੇਕਿਨ ਸਾਨੂੰ ਉਸਦਾ ਉਹ ਫਾਇਦਾ ਨਹੀਂ ਹੁੰਦਾ ਜੋ ਹੋਣਾ ਚਾਹੀਦਾ। ਅਲਟੀਮੇਟਲੀ ਸਾਡੇ ਪੱਲੇ ਕੁੜਿੱਤਨ ਪੈਂਦੀ ਹੈ। ਕੁੜਿੱਤਨ ਦਾ ਮਤਲਬ ਰੋਗ ਪੈਂਦੇ ਨੇ। ਕੁੜਿੱਤਨ ਦਾ ਮਤਲਬ ਹੈ ਮੇਰਾ ਸੁਭਾਅ ਵਿਗੜ ਜਾਂਦਾ ਹੈ। ਕੁੜਿੱਤਨ ਦਾ ਮਤਲਬ ਹੈ ਮੈਂ ਮਾਨਸਿਕ ਤੌਰ 'ਤੇ ਰੋਗੀ ਹੋ ਜਾਂਦਾ। ਸੋ ਸ਼ੱਕਰ ਖੰਡ, ਫਰੀਦ ਜੀ ਕਹਿ ਰਹੇ ਨੇ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਇਹ ਸਾਰੀਆਂ ਮਿੱਠੀਆਂ ਨੇ। ਰੱਬ ਨਾ ਪੁੱਜਨ ਤੁਧ, ਇਹ ਮੈਨੂੰ ਰੱਬੀ ਗੁਣ ਵਾਲੀ ਮਿਠਾਸ ਨਹੀਂ ਦੇ ਸਕਦੀਆਂ। ਜੇ ਇੱਕ ਵਾਰੀ ਰੱਬੀ ਗੁਣ ਦੀ ਮਿਠਾਸ ਚੱਖ ਲਈ ਜਾਏ ਤਾਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਰਸਾਂ ਕਸਾਂ ਵਿੱਚ ਨਹੀਂ ਪਵਾਂਗੇ। ਸਾਨੂੰ ਛੱਡਣੀਆਂ ਨਹੀਂ ਪੈਣਗੀਆਂ, ਸਾਨੂੰ ਤਿਆਗਣੀਆਂ ਨਹੀਂ ਪੈਣਗੀਆਂ, ਪਰ ਅਸੀਂ ਉਹਨਾਂ ਦੇ ਰਸਾਂ ਕਸਾਂ ਦੇ ਸਵਾਦ ਵਿੱਚ ਨਹੀਂ ਪਵਾਂਗੇ। ਅਸੀਂ ਜਦੋਂ ਲੜੀਵਾਰ ਸ਼ਲੋਕਾਂ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਇਸ ਲੜੀ ਵਿੱਚ ਸ਼ਲੋਕ ਮਿਲਦਾ ਹੈ, ਫਰੀਦਾ ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ, ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਵਸੀ ਰੱਬ ਹਿਆਲੀਐ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ, ਜੰਗਲ ਕਿਆ ਢੂੰਡੇ, ਜੰਗਲ ਕਿਆ ਢੂੰਡੇ, ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ।
ਜੰਗਲ ਜੰਗਲ ਭਵਨਾ, ਸਾਡੇ ਚੋਂ ਕੋਈ ਵੀ ਜੰਗਲ ਵਿੱਚ ਨਹੀਂ ਜਾਂਦਾ, ਪਰ ਜਦੋਂ ਆਪਣੇ 'ਤੇ ਢੁਕਾਉਣ ਵਾਸਤੇ ਪੜ੍ਹਾਂਗੇ ਤਾਂ ਜਦੋਂ ਮੈਂ ਆਪਣੇ ਸਰੀਰ ਨੂੰ ਬਨ ਕਹਿੰਦੇ ਨੇ, ਗਾਉਂ ਕਹਿੰਦੇ ਨੇ, ਜੰਗਲ ਕਹਿੰਦੇ ਨੇ। ਜਦੋਂ ਮੈਂ ਆਪਣੇ ਸਰੀਰ ਦੇ ਸੁੱਖਾਂ ਦੇ ਸਵਾਦਾਂ ਵਿੱਚ ਖਚਤ ਹੋ ਜਾਂਦਾ ਹਾਂ, ਅੰਦਰ ਦੇ ਰਸ ਨੂੰ, ਸਵਾਦ ਨੂੰ, ਅੰਤਰਾਤਮੇ 'ਚ ਵਸਦੇ ਰੱਬ ਦੇ ਸਵਾਦ ਨੂੰ ਨਹੀਂ ਸਮਝਦਾ ਹਾਂ, ਉਹਨੂੰ ਜੰਗਲ ਜੰਗਲ ਪਾਉਣਾ ਕਹਿੰਦੇ ਨੇ। ਆਪਣੇ ਸਰੀਰ ਤੱਕ ਮਹਦੂਦ, ਜੋ ਆਪਣੇ ਸਰੀਰ ਤੱਕ ਮਹਦੂਦ ਹੁੰਦਾ ਹੈ ਉਹ ਮਨੁੱਖ ਸੈਲਫਿਸ਼ ਹੋ ਜਾਂਦਾ, ਖੁਦਗਰਜ਼ ਹੋ ਜਾਂਦਾ। ਫਰੀਦ ਜੀ ਕਹਿੰਦੇ ਨੇ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ। ਵਣ ਕੰਡਾ ਮੋੜੇ ਮਤਲਬ ਹੁੰਦਾ ਸਾਰੇ ਜਿਹੜੇ ਮੇਰੇ ਅੰਗ ਨੇ, ਇੰਦਰੀ ਗਿਆਨੇਂਦਰੀ ਨੇ, ਇਹਨਾਂ ਨੇ ਅੰਦਰ ਵਾਲੇ ਰੱਬ ਤੋਂ ਮੂੰਹ ਮੋੜ ਲਿਆ ਹੈ, ਸੱਚ ਵੱਲੋਂ ਮੁਖ ਮੋੜ ਲਿਆ ਹੈ। ਜਦੋਂ ਇਹ ਸੱਚ ਵੱਲੋਂ ਮੁਖ ਮੋੜ ਲੈਣ ਤਾਂ ਮੇਰੀਆਂ ਅੱਖਾਂ ਨੂੰ ਭੈੜ ਦੇਖਣ ਦੀ ਆਦਤ ਪੈ ਜਾਂਦੀ ਹੈ, ਸਵਾਦ ਲੱਗਦਾ ਹੈ। ਮੇਰੀਆਂ ਅੱਖਾਂ 'ਚ ਤੇਰ ਮੇਰ ਦਾ ਵਿਤਕਰਾ ਸਵਾਦ ਲੱਗਦਾ, ਮਿੱਠਾ ਲੱਗਦਾ ਹੈ। ਮੇਰੀਆਂ ਅੱਖਾਂ ਵਿੱਚ ਨਫ਼ਰਤ ਕਰਨ ਦਾ, ਕਿਸੇ ਨਾਲ ਜੈਲਸੀ ਕਰਨ ਦਾ ਜਿਹੜਾ ਵਿਤਕਰੇ ਵਾਲਾ ਸਵਾਦ ਆਉਂਦਾ, ਉਹ ਮਿੱਠਾ ਲੱਗਦਾ ਹੈ। ਮੇਰੇ ਕੰਨਾਂ ਨੂੰ ਨਿੰਦਾ ਸੁਣਨ ਦਾ ਸਵਾਦ ਮਿੱਠਾ ਲੱਗਦਾ ਹੈ। ਮੇਰੇ ਸਾਹਮਣੇ ਇਸ ਦੀ ਹੈ, ਇਸ ਦੀ ਹੈ, ਕਿਸੇ ਦੀ ਵੀ ਉਸਤਤ ਕੀਤੀ ਜਾਏ ਉਹ ਮੈਨੂੰ ਚੰਗੀ ਨਹੀਂ ਲੱਗਦੀ। ਸੋ ਅੱਖ, ਨੱਕ, ਕੰਨ, ਮੇਰੀ ਜੀਭ ਦਿਨ ਰਾਤ ਸਵਾਦਾਂ ਵਿੱਚ ਤੇ ਪੈਂਦੀ ਹੈ, ਪਰ ਮੇਰੀ ਜੀਭ ਲੋਕਾਂ ਦੀ ਨਿੰਦਾ ਕਰਨ ਵਿੱਚ ਸਵਾਦ ਲੈਂਦੀ ਹੈ। ਮੇਰੀ ਜੀਭ ਕੌੜੇ ਬੋਲਾਂ ਵਿੱਚ ਸਵਾਦ ਲੈਂਦੀ ਹੈ। ਮੇਰੀ ਜੀਭ, ਮੇਰੀ ਰਸਨਾ ਸੱਚ ਦਾ ਰਸ ਨਹੀਂ ਲੈਂਦੀ ਹੈ, ਬਲਕਿ ਗਾਲਾਂ ਕੱਢਣ ਦਾ ਸਵਾਦ ਲੈਂਦੀ ਹੈ। ਆਪਣੇ 'ਤੇ ਸਾਰਾ ਢੁਕਾਈ ਜਾਵਾਂਗੇ ਕਿ ਜੇ ਮੈਂ ਆਪਣੇ ਜੰਗਲ ਦੇ ਵਿੱਚ ਮਸਤ ਹਾਂ ਔਰ ਅੰਦਰ ਵਸਦੇ ਰੱਬ ਨੂੰ ਨਹੀਂ ਸਮਝਦਾ, ਤਾਂ ਫਿਰ ਮੈਨੂੰ ਸਾਰੇ ਜਿਤਨੇ ਵੀ ਮੇਰੇ ਅੰਗ ਹਨ ਇਹ ਸੱਚ ਤੋਂ ਮੁਨਕਰ ਹੋ ਜਾਣਗੇ। ਵਣ ਕੰਡਾ ਮੋੜੇ ਇਹਨੂੰ ਕਹਿੰਦੇ ਨੇ। ਜਿਸ ਦਿਨ ਮੇਰੀ ਮੱਤ ਅੰਦਰ ਦੇ ਰੱਬ ਜੀ ਦੇ ਨਾਲ ਨਹੀਂ ਜੁੜਦੀ ਹੈ, ਉਸ ਦਿਨ ਮੇਰਾ ਮਨ ਰੱਬ ਜੀ ਤੋਂ ਮੁਨਕਰ ਹੋ ਚੁੱਕਾ ਹੁੰਦਾ ਹੈ। ਔਰ ਮੱਤ ਜਦੋਂ ਅੰਦਰ ਵਾਲੇ ਰੱਬ ਨਾਲ ਨਹੀਂ ਜੁੜਦੀ, ਉਹਨੂੰ ਕਹਿੰਦੇ ਨੇ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਸਾਰੇ ਸਰੀਰ ਦੇ ਅੰਗ ਸੱਚ ਤੋਂ ਮੁਨਕਰ ਹੋ ਜਾਂਦੇ ਨੇ। ਫਰੀਦ ਜੀ ਨੇ ਮੈਨੂੰ ਇਸ ਸ਼ਲੋਕ ਚੋਂ ਸਮਝਾਇਆ ਕਿ ਤੂੰ ਖੁਦਗਰਜ਼ ਹੋ ਗਿਆ। ਇਸ ਤੋਂ ਬਾਅਦ ਜਦੋਂ ਅਸੀਂ ਸ਼ਲੋਕਾਂ ਨੂੰ ਸਮਝ ਰਹੇ ਸੀ ਤਾਂ ਖੁਦਗਰਜ਼ੀ ਵਾਲੇ ਜੀਵਨ ਵਿੱਚ ਕੀ ਹੁੰਦਾ ਹੈ? ਫਰੀਦਾ ਰਾਤੀ ਵੱਡੀਆਂ, ਫਰੀਦਾ ਰਾਤੀ ਵੱਡੀਆਂ। ਤੁਖ ਤੁਖ ਉੱਠਣ ਪਾਸ, ਤੁਖ ਤੁਖ ਉੱਠਣ ਪਾਸ, ਫਰੀਦਾ ਰਾਤੀ ਵੱਡੀਆਂ, ਫਰੀਦਾ ਰਾਤੀ ਵੱਡੀਆਂ। ਤ੍ਰਿਗ ਤਿਨਾ ਦਾ ਜੀਵਿਆ, ਤਿਗ ਤਿਨਾ ਦਾ ਜੀਵਿਆ, ਜਿਨਾ ਵਿਡਾਣੀ ਆਸ, ਜਿਨਾ ਵਿਡਾਣੀ ਆਸ, ਆਸ। ਫਰੀਦਾ ਰਾਤੀ ਵੱਡੀਆਂ। ਫਰੀਦ ਜੀ ਕਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਰੂਪੀ ਰਾਤ ਵੱਡੀ ਹੋ ਜਾਂਦੀ। ਜਿਵੇਂ ਸਰਦੀਆਂ ਵਿੱਚ ਰਾਤਾਂ ਵੱਡੀਆਂ ਹੋਣ ਔਰ ਕੋਈ ਦੁਖੀ ਹੋਵੇ, ਆਪਣੇ ਪ੍ਰੀਤਮ ਆਪਣੇ ਰੱਬ ਤੋਂ ਵਿਛੜਿਆ ਹੋਵੇ, ਤਾਂ ਉਹਦੀ ਜ਼ਿੰਦਗੀ ਲੰਘਦੀ ਨਹੀਂ ਹੈ, ਰਾਤ ਉਹਦੀ ਬੀਤਦੀ ਨਹੀਂ ਹੈ। ਕੋਰੇਪਨ ਦੀ ਨਿਸ਼ਾਨੀ, ਖੁਦਗਰਜ਼ੀ ਦੀ ਨਿਸ਼ਾਨੀ, ਔਰ ਜਦੋਂ ਉਹ ਦੁਖੀ ਹੋਵੇ ਉਹਦੀ ਰਾਤ ਲੰਘਦੀ ਨਹੀਂ ਹੈ। ਇਸ ਤਰ੍ਹਾਂ ਉਹਦੀ ਜ਼ਿੰਦਗੀ ਦਾ ਹਰ ਪਲ ਲੰਘਦਾ ਨਹੀਂ ਹੈ। ਕਦੋਂ? ਜਦੋਂ ਮਨੁੱਖ ਆਪਣੇ ਸਰੀਰ ਦੇ ਸੁੱਖਾਂ ਦੀ ਖਾਤਰ ਜੀ ਰਿਹਾ ਹੈ। ਤੁਸੀਂ ਸਭ ਜਾਣਦੇ ਹੋ ਕਿ ਪਹਿਲਾਂ ਅਸੀਂ ਲੋਕੀ ਇਤਨੇ ਅਮੀਰ ਨਹੀਂ ਸੀ, ਸਾਡੇ ਘਰਾਂ ਵਿੱਚ ਫਰਿੱਜ ਨਹੀਂ ਹੁੰਦਾ ਸੀ, ਸਾਡੇ ਘਰਾਂ ਵਿੱਚ ਇੱਕ ਕਮਰਾ ਹੁੰਦਾ ਸੀ, ਉਹਦੇ ਵਿੱਚ ਸਾਰੇ ਰਲ ਕੇ ਰਹਿੰਦੇ ਸਨ। ਕੋਈ ਮਹਿਮਾਨ ਅਚਾਨਕ ਅੱਧੀ ਰਾਤੀ ਵੀ ਆ ਜਾਏ, ਫਿਰ ਵੀ ਸਾਡੇ ਘਰ ਵਾਲੇ ਰੋਟੀ ਪਕਾ ਕੇ ਖਵਾਉਂਦੇ ਸਨ, ਪਰ ਸਾਰਾ ਬੜਾ ਪ੍ਰੇਮ ਪਿਆਰ ਹੁੰਦਾ ਸੀ। ਅੱਜ ਸਾਡੇ ਕੋਲ ਤਿੰਨ ਤਿੰਨ ਫਰਿੱਜ ਹਨ, ਸੁੱਖ ਆਰਾਮ ਦੀਆਂ ਸਾਰੀਆਂ ਚੀਜ਼ਾਂ ਨੇ, ਫਿਰ ਵੀ ਸਾਡੇ ਵਿੱਚ ਉਹ ਪਿਆਰ ਨਹੀਂ ਹੈ। ਅਸੀਂ ਦਰਅਸਲ ਖੁਦਗਰਜ਼ ਹੋ ਗਏ ਔਰ ਸਾਨੂੰ ਉਹਦੇ ਚੋਂ ਸੁੱਖ ਨਹੀਂ ਮਿਲਿਆ, ਬਲਕਿ ਅਸੀਂ ਅਪਸੈਟ ਜ਼ਿਆਦਾ ਹੋ ਗਏ, ਅਸੀਂ ਕੰਜੂਸ ਜ਼ਿਆਦਾ ਹੋ ਗਏ ਔਰ ਸਰੀਰ ਦੇ ਸੁੱਖਾਂ ਵਿੱਚ ਅਸੀਂ ਫਸ ਗਏ।
ਅੱਜ ਅਸੀਂ ਇਤਨਾ ਜ਼ਿਆਦਾ ਸੁੱਖਾਂ 'ਚ ਫਸ ਗਏ ਹਾਂ ਕਿ ਮੇਰੇ ਘਰ ਏਅਰ ਕੰਡੀਸ਼ਨਰ ਚੱਲਦਾ ਹੈ, ਮੇਰੇ ਦੂਸਰੇ ਕਮਰੇ ਵਿੱਚ ਮੇਰੇ ਮਾਂ ਪਿਓ ਨੂੰ ਖੰਘ ਵੀ ਆ ਜਾਏ, ਮੈਨੂੰ ਪਤਾ ਨਹੀਂ ਲੱਗਦਾ। ਮੇਰੇ ਪੜੋਸ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਹੋ ਜਾਏ, ਮੈਨੂੰ ਪਤਾ ਨਹੀਂ ਲੱਗਦਾ, ਕਿਉਂਕਿ ਏਅਰ ਕੰਡੀਸ਼ਨ ਦੀ ਆਵਾਜ਼ ਵਿੱਚ ਅਸੀਂ ਗੁਆਚ ਗਏ। ਪਰ ਇਸ ਸਭ ਕੁਝ ਦੇ ਬਾਵਜੂਦ ਅਸੀਂ ਸੁਖੀ ਨਹੀਂ ਹੋਏ। ਫਰੀਦਾ ਰਾਤੀ ਵੱਢੀਆਂ ਧੁੱਕ ਧੁੱਕ ਉੱਠਣ ਪਾਸ। ਪਾਸ ਦਾ ਮਤਲਬ ਹੁੰਦਾ ਪਾਸੇ। ਸਾਡੇ ਸਾਰੇ ਪਾਸੇ ਦਰਦ ਕਰਦੇ ਨੇ। ਪਹਿਲਾਂ ਡੈਥ ਰੇਟ 150 ਜਾਂ 200 ਸਾਲ ਹੁੰਦਾ ਸੀ, ਫਿਰ 150 ਆਇਆ, ਫਿਰ 100 ਆਇਆ, ਫਿਰ ਆਸਤਾ ਆਸਤਾ ਅੱਜ ਕੱਲ੍ਹ 25-30 ਸਾਲ ਵਾਲੇ ਨੂੰ ਹਾਰਟ ਅਟੈਕ ਹੋ ਜਾਂਦਾ ਹੈ। 50 ਸਾਲ ਦੀ ਉਮਰ ਵਿੱਚ ਜਾ ਕੇ ਅਸੀਂ ਬੁੱਢੇ ਹੋ ਜਾਂਦੇ ਹਾਂ ਅਤੇ ਆਸਤਾ ਆਸਤਾ ਸਾਡੇ ਸਾਰੇ ਪਾਸੇ ਕਮਜ਼ੋਰ ਹੋਈ ਜਾ ਰਹੇ ਨੇ। We are heading towards destruction. ਅਸੀਂ ਬੁਢਾਪੇ ਵੱਲ ਜਾ ਰਹੇ ਹਾਂ। ਧੁੱਕ ਧੁੱਕ ਉੱਠਣ ਪਾਸ, ਪਰ ਹੋ ਕਿਉਂ ਰਿਹਾ ਇੰਝ? ਧਿਗ ਤਿਨਾਂ ਦਾ ਜੀਵਿਆ, ਸਾਡਾ ਤ੍ਰਿਗਾਕਾਰ ਜੀਵਨ ਹੋ ਗਿਆ। ਅਸੀਂ ਸੈਲਫਿਸ਼, ਖੁਦਗਰਜ਼ ਹੋ ਗਏ ਹਾਂ, ਸਿਰਫ ਆਪਣੇ ਟੱਬਰ ਤੱਕ ਮਹਦੂਦ ਰਹਿੰਦੇ ਹਾਂ। ਆਪਣੇ ਸਰੀਰ ਤੱਕ ਮਹਦੂਦ ਰਹਿਣਾ ਖੁਦਗਰਜ਼ ਹੋਣਾ, ਸਰੀਰ ਤੋਂ ਜ਼ਰਾ ਜਿਹਾ ਅੱਗੇ ਵਧਣਾ ਅਤੇ ਆਪਣੇ ਟੱਬਰ ਤੱਕ ਮਹਦੂਦ ਰਹਿਣਾ ਖੁਦਗਰਜ਼ ਹੋਣਾ, ਉਹਦੇ ਨਾਲ ਸੁਖੀ ਨਹੀਂ ਹੁੰਦੇ ਹਾਂ। ਜਿਹੜੇ ਸਿਰਫ ਟੱਬਰ ਤੱਕ ਮਹਦੂਦ ਰਹਿ ਜਾਂਦੇ ਨੇ, ਉਹ ਸੋਚਦੇ ਨੇ ਪੜੋਸ ਵਾਲੇ ਸ਼ਰਾਬ ਪੀਂਦੇ ਨੇ ਤਾਂ ਕੀ ਹੋਇਆ, ਮੁਹੱਲੇ ਵਾਲੇ ਸ਼ਰਾਬ ਪੀਂਦੇ ਨੇ ਤਾਂ ਕੀ ਹੋਇਆ, ਕਲੋਨੀ ਵਾਲਾ ਕੋਈ ਸ਼ਰਾਬ ਪੀਂਦਾ ਤਾਂ ਕੀ ਹੋਇਆ। ਪਰ ਉਹਨਾਂ ਨੂੰ ਪਤਾ ਨਹੀਂ ਹੈ ਕਿ ਇਹ ਸ਼ਰਾਬ ਦੀ ਅੱਗ ਮੇਰੇ ਦੋਹਤਰਿਆਂ ਪੋਤਰਿਆਂ ਤੱਕ ਪਹੁੰਚ ਜਾਏਗੀ। ਇਸ ਕਰਕੇ ਮੈਨੂੰ ਆਪਣੇ ਘਰੋਂ ਉੱਠ ਕੇ ਇਸ ਅੱਗ ਦੇ ਅਗੇਂਸਟ ਬੋਲਣਾ ਪਵੇਗਾ। ਇੰਜ ਧੁੱਕ ਧੁੱਕ ਉੱਠਣ ਪਾਸ ਧਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਵਿਡਾਣੀ ਆਸ ਦਾ ਮਤਲਬ ਹੈ ਜਿਨ੍ਹਾਂ ਨੂੰ ਜੰਮ ਵਿਕਾਰੀ ਸੋਚ ਪੈਦਾ ਹੋ ਜਾਂਦੀ ਹੈ, ਉਹ ਵਿਕਾਰਾਂ ਵਿੱਚ ਖਤਤ ਹੋ ਜਾਂਦੇ ਨੇ ਔਰ ਉਹ ਜੋ ਕੁਝ ਵੀ ਭੋਗਦੇ ਨੇ ਉਹਦਾ ਉਹਨਾਂ ਨੂੰ ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ, ਉਹਨਾਂ ਨੂੰ ਕੌੜਾ ਸਵਾਦ ਆਉਣਾ ਸ਼ੁਰੂ ਹੋ ਜਾਂਦਾ ਹੈ। ਕੌੜਾ ਸਵਾਦ ਮੀਨਸ ਰੋਗੀ ਡੇ ਬਾਈ ਡੇ ਹੁੰਦੇ ਜਾਂਦੇ ਨੇ, ਸਰੀਰਕ ਰੋਗੀ ਨਹੀਂ ਹੁੰਦੇ ਜਾਂਦੇ ਨੇ, ਉਹਨਾਂ ਦਾ ਥਾਟ ਪ੍ਰੋਸੈਸ ਨੈਗੇਟਿਵ ਹੋ ਜਾਂਦਾ ਹੈ, ਡਿਪਰੈਸ਼ਨ ਵਿੱਚ ਉਹ ਬੜੀ ਜਲਦੀ ਜਾਂਦੇ ਨੇ ਅਤੇ ਨੈਗੇਟਿਵ ਥਾਟ ਪ੍ਰੋਸੈਸ ਦੇ ਕਾਰਨ ਡਿਪਰੈਸ਼ਨ ਵਿੱਚ ਰਹਿੰਦੇ ਹਨ। ਉਹਨਾਂ ਦੀ ਡਿਸਟਰਕਟਿਵ ਸੋਚ ਹੋ ਜਾਂਦੀ ਹੈ, ਮਾਨਸਿਕ ਰੋਗੀ ਹੋ ਜਾਂਦੇ ਹਨ। ਸੋ ਫਰੀਦ ਜੀ ਨੇ ਸਮਝਾਇਆ, ਜੇਕਰ ਤੂੰ ਖੁਦਗਰਜ਼ ਹੈ, ਤੇਰੀ ਜ਼ਿੰਦਗੀ ਲੰਘਣੀ ਔਖੀ ਹੋ ਜਾਏਗੀ ਔਰ ਸਰੀਰ ਡੇ ਬਾਈ ਡੇ ਰੋਗੀ ਹੁੰਦਾ ਜਾਏਗਾ। ਅਸੀਂ ਅੱਜ ਸ਼ਲੋਕ ਪੜ੍ਹਿਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ। ਜੇ ਮੈਂ ਇਸ ਸ਼ਲੋਕ ਦੇ ਸਿਰਫ ਇਤਨੇ ਅਰਥ ਕਰਾਂ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਇਹ ਸਾਰੀਆਂ ਚੀਜ਼ਾਂ ਮਿੱਠੀਆਂ ਨੇ ਪਰ ਰੱਬ ਇਹਨਾਂ ਤੋਂ ਜ਼ਿਆਦਾ ਮਿੱਠਾ ਹੈ। ਬਸ ਇਤਨੀ ਗੱਲ ਦੇ ਨਾਲ ਕੁਝ ਸਮਝ ਨਹੀਂ ਪੈਂਦਾ। ਫਰੀਦ ਜੀ ਨੇ ਬੜੀ ਰਮਜ਼ ਵਿੱਚ ਗੱਲ ਕੀਤੀ ਹੈ। ਉਹ ਰਮਜ਼ ਦੀ ਗਹਿਰਾਈ ਵਿੱਚ ਸਾਨੂੰ ਉਤਰਨ ਵਾਸਤੇ ਅਗਲੇ ਪਿਛਲੇ ਸ਼ਲੋਕਾਂ ਨੂੰ ਸਮਝਣਾ ਹੈ। ਇਸ ਕਰਕੇ ਮੈਂ ਨਾਲ ਦੇ ਨਾਲ ਰੀਕੈਪ ਕਰ ਰਿਹਾ।
ਰੱਬ ਮਿੱਠਾ ਦਾ ਮਤਲਬ ਕੀ ਹੁੰਦਾ ਹੈ? ਇਹ ਸਾਰੀਆਂ ਚੀਜ਼ਾਂ ਮਿੱਠੀਆਂ ਵੀ ਨੇ ਤਾਂ ਵੀ ਰੱਬ ਦੇ ਨਾਲ ਇਹਨਾਂ ਦਾ ਕੰਪੈਰੀਜ਼ਨ ਨਹੀਂ ਹੋ ਸਕਦਾ। ਰੱਬ ਦੀ ਮਿਠਾਸ ਚੱਖ ਲਓ ਤਾਂ ਡਿਸਟਰਕਟਿਵ ਕਦੀ ਨਹੀਂ ਹੁੰਦੇ ਆ। ਰੱਬ ਦੀ ਮਿਠਾਸ ਚੱਖ ਲਓ ਤਾਂ ਜੋ ਸ਼ੈਤਾਨ ਵਜਾਇਆ ਸੇ ਕਿਤ ਫੇਰਾ ਚਿੱਤ, ਉਹ ਭੈੜੇ ਪਾਸਿਓਂ ਹਟ ਜਾਂਦੇ ਨੇ। ਰੱਬ ਦੀ ਮਿਠਾਸ ਚੱਖ ਲਓ ਤਾਂ ਉਹਦਾ ਸਵਾਦ ਔਰ ਆਨੰਦ ਔਰ ਵਿਕਾਸ ਔਰ ਖੇੜਾ ਹੀ ਆਏਗਾ। ਜਿਨ੍ਹਾਂ ਨੇ ਰੱਬ ਦੀ ਮਿਠਾਸ ਨਹੀਂ ਚੱਖੀ ਹੈ ਨਾ, ਤੁਹਾਨੂੰ ਉਹ ਧਰਮ ਕਰਦੇ ਹੋਏ ਨਜ਼ਰ ਆਉਣਗੇ, ਪਰ ਉਹ ਕਰਮਕਾਂਡੀ ਹੁੰਦੇ ਨੇ, ਉਹ ਪਾਖੰਡੀ ਹੁੰਦੇ ਨੇ। ਉਹ ਕਰਮਕਾਂਡ ਕਰਨਗੇ ਔਰ ਕਰਮਕਾਂਡ ਕਰਨ ਵਾਲੇ ਦਾ ਜਿਹੜਾ ਕੌੜਾ ਸਵਾਦ ਬਾਹਰ ਆਏਗਾ, ਉਹਨਾਂ ਦੇ ਬਿਹੇਵੀਅਰ ਤੋਂ ਪਤਾ ਲੱਗੇਗਾ। ਭਾਵੇਂ ਉਹ ਮਾਲਾ ਫੇਰਦੇ ਹੋਣ, ਭਾਵੇਂ ਉਹ ਚੌਂਕੜੇ ਮਾਰਦੇ ਹੋਣ, ਭਾਵੇਂ ਉਹ ਮੈਡੀਟੇਟ ਕਰਦੇ ਹੋਣ, ਭਾਵੇਂ ਉਹ ਜਿਤਨੇ ਮਰਜ਼ੀ ਪਾਠ ਕਰਦੇ ਹੋਣ, ਭਾਵੇਂ ਉਹ ਦਿਨ ਦੇ ਕਿਸੇ ਵੇਲੇ ਵੀ ਕਿਸ ਤਰ੍ਹਾਂ ਵੀ ਉੱਠ ਕੇ ਨੰਗੇ ਪੈਰ ਕਿਸੇ ਵੀ ਥਾਂ 'ਤੇ ਜਾਂਦੇ ਹੋਣ, ਉਹਨਾਂ ਨੂੰ ਕੌੜਾ ਸਵਾਦ ਉਹਨਾਂ ਦਾ ਬਾਹਰ ਨਿਕਲ ਕੇ ਆਏਗਾ। ਉਹਨਾਂ ਨੂੰ ਗੁੱਸਾ ਜ਼ਿਆਦਾ ਚੜ੍ਹਦਾ ਹੈ। ਲੋਕੀ ਪੁੱਛਦੇ ਨੇ ਕਿ ਜੋ ਪਾਠ ਕਰਦੇ ਨੇ, ਜੋ ਗੁਰਦੁਆਰੇ ਜਾਂਦੇ ਨੇ, ਜੋ ਧਰਮੀ ਹੁੰਦੇ ਨੇ, ਵੀਰ ਜੀ ਉਨਕੋ ਗੁੱਸਾ ਜ਼ਿਆਦਾ ਕਿਉਂ ਚੜ੍ਹਦਾ ਹੈ? ਇਹਦਾ ਮਤਲਬ ਉਹਨੇ ਰੱਬ ਦਾ ਮਿੱਠਾ ਸਵਾਦ ਚੱਖਿਆ ਹੀ ਨਹੀਂ। ਜਿਸ ਨੇ ਰੱਬ ਦਾ ਮਿੱਠਾ ਸਵਾਦ ਨਹੀਂ ਚੱਖਿਆ, ਉਹ ਧਰਮ ਦੀ ਗੱਲ ਤੇ ਕਰਦਾ ਹੈ ਪਰ ਆਪ ਕੌੜਾ ਹੈ। ਫਰੀਦ ਜੀ ਕਹਿੰਦੇ ਨੇ ਉਹ ਦਿਨ ਰਾਤ ਆਪਣੇ ਹੰਕਾਰ ਵਿੱਚ ਸੜਦਾ ਹੈ। ਜੇ ਮੈਂ ਹੁੰਦਾ ਵਾਰਿਆ ਫਰੀਦਾ, ਜੇ ਮੈਂ ਹੁੰਦਾ ਵਾਰਿਆ। ਮਿੱਤਾਂ ਆਇੜਿਆਂ, ਮਿੱਤਾਂ ਆਇੜਿਆਂ, ਹੇੜਾ ਜਲੇ ਮਜੀਠ ਜੋ, ਹੇੜਾ ਜਲੇ ਮਜੀਠ ਜੋ, ਉੱਪਰ ਅੰਗਾਰਾ, ਉੱਪਰ ਅੰਗਾਰਾ, ਜੀ ਮੈਂ ਹੁੰਦਾ ਵਾਰਿਆ ਫਰੀਦਾ, ਜੀ ਮੈਂ ਹੁੰਦਾ ਵਾਰਿਆ। ਫਰੀਦ ਜੀ ਕਹਿੰਦੇ, ਜੇ ਮੇਰੇ ਘਰ, ਮੇਰੇ ਘਰ ਮਤਲਬ ਮੇਰੇ ਹਿਰਦੇ ਰੂਪੀ ਘਰ ਵਿੱਚ ਹਰ ਕਿਸੇ ਨੂੰ ਐਕਸੈਪਟ ਕੀਤਾ ਹੁੰਦਾ, ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆਂ, ਮੀਨਸ ਮੈਂ ਕਿਸੇ ਨੂੰ ਵੈਰੀ ਬਿਗਾਨਾ ਨਹੀਂ ਸਮਝਦਾ, ਮੀਨਸ ਮੈਂ ਸਭ ਨੂੰ ਰੱਬ ਜੀ ਦੇ ਬੰਦੇ ਸਮਝਦਾ ਹਾਂ, ਮੀਨਸ ਮੈਂ ਸਾਰਿਆਂ ਵਿੱਚ ਰੱਬ ਜੀ ਦੇਖਦਾ ਹਾਂ, ਰੱਬ ਜੀ ਮੇਰੇ ਮਿੱਤਰ ਨੇ। ਜੇ ਮੈਂ ਉਹਨਾਂ ਤੋਂ ਵਾਰਨੇ ਜਾਂਦਾ ਤਾਂ ਮੈਨੂੰ ਹਰ ਬੰਦਾ ਐਕਸੈਪਟ ਕਰਨਾ ਪੈਣਾ ਸੀ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਵਿਤਕਰਾ, ਮਜ਼ਹਬੀ ਕਮਿਊਨਲ ਹੇਟਰਡ ਛੱਡਣੀ ਪੈਣੀ ਸੀ, ਉਹ ਮੈਂ ਛੱਡੀ ਨਹੀਂ। ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆਂ, ਹੇੜਾ ਜਲੇ ਮਜੀਠ 'ਚੋਂ ਹੁਣ ਮੈਂ ਉਂਝ ਨਹੀਂ ਕੀਤਾ, ਤੇਰ ਮੇਰ ਕੀਤੀ, ਲੋਕਾਂ ਨਾਲ ਵਿਤਕਰਾ ਕੀਤਾ, ਆਪਣਾ ਪਰਾਇਆ ਬੇਗਾਨਾ ਦੀ ਗੇਮ ਵਿੱਚ ਮੈਂ ਪਿਆ ਤੇ ਮੈਂ ਅੰਗਾਰੇ ਵਾਂਗੂ ਸੜ ਰਿਹਾ ਹਾਂ।